ਮੈਂ Jassabhaloor ਵਾਲਾ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ Kabaddi001 ਦੇ ਉੱਤੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਹੀ ਬੈਲ ਦੇ ਆਈਕੋਨ ਨੂੰ ਦਬਾ ਲਓ ਤਾਂ ਜੋ ਕਬੱਡੀ ਦੀ ਹਰੇਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਅਤੇ ਨਾਲ ਹੀ ਸਾਡੇ ਫੇਸਬੁੱਕ ਪੇਜ Kabaddi001 ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਦਿਓ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਜਾਣਕਾਰੀ ਲੈ ਕੇ ਆਏ ਸੀਪਾ ਥਾਂਦੇ ਵਾਲੀਆ ਤੇ ਗਗਨ ਸੂਰੇ ਵਾਲੀਆ ਕਿੱਥੇ ਤੇ ਕਿਸ ਟੀਮ ਲਈ ਖੇਡਣਗੇ। ਸੌਰੀ ਦੋਸਤੋ, ਮੈਂ ਅੱਜ ਥੋੜ੍ਹਾ ਜਿਹਾ ਬਾਹਰ ਗਿਆ ਸੀ, ਅਪਡੇਟ ਪਾਉਣ 'ਚ ਹੋ ਗਿਆ ਲੇਟ। ਹਾਂਜੀ ਦੋਸਤੋ, ਅੱਜ ਹੋਣ ਜਾ ਰਿਹਾ Gharachon ਵਿਖੇ Kabaddi cup, ਜਿੱਥੇ ਪਹਿਲਾ ਇਨਾਮ 81,111, ਦੂਜਾ ਇਨਾਮ 61,111, ਬੈਸਟਾਂ ਨੂੰ 31-31 ਹਜ਼ਾਰ ਰੁਪਏ ਦਿੱਤੇ ਜਾਣਗੇ। ਇੱਥੇ ਹੀ ਦੋਸਤੋ ਸੂਰੇ ਵਾਲੇ ਦੀ ਟੀਮ ਬਣੀ ਹੋਈ ਹੈ, ਜਿਸ ਵਿੱਚ ਖੇਡਣਗੇ ਗਗਨ ਸੂਰੇਵਾਲਾ, ਸੀਪਾ ਥਾਂਦੇ ਵਾਲਾ, ਰਵੀ ਕੈਲਰਮ ਤੇ ਕੁਲਜੀਤਾ Gharachon ਵਾਲਾ। ਇਸ ਟੀਮ ਦੇ ਸਪਾਂਸਰ ਜੱਸਾ ਠੁੱਲੀਵਾਲ, ਜਾਦਾ ਫੌਜੀ, ਦਲਜੀਤ ਪਾਨਵਾ ਹੋਣਗੇ ਦੋਸਤੋ। ਹਾਂਜੀ ਦੋਸਤੋ, ਜੇਕਰ ਜਾਣਕਾਰੀ ਵਧੀਆ ਲੱਗੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ ਦੋਸਤੋ, ਮਾਫੀ ਚਾਹੁੰਦੇ ਹਾਂ ਕਿ ਅੱਜ ਵੀਡੀਓ ਪਾਉਣ 'ਚ ਲੇਟ ਹੋ ਗਏ, ਕਿਉਂਕਿ ਆਪ ਥੋੜ੍ਹਾ ਜਿਹਾ ਕੰਮ ਗਏ ਹੋਏ ਸੀ ਬਾਹਰ, ਤਾਂ ਕਰਕੇ ਟਾਈਮ ਨਹੀਂ ਲੱਗਿਆ। ਜੇਕਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਦੋਸਤੋ।